ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਹਾਂਜੀ, ਮੰਮੀ ਦੇ ਸੂਟ ਨੂੰ ਰੰਗ ਲੱਗ ਗਿਆ ਸੀਗਾ ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਕਿ ਤੁਸੀਂ ਇਹ ਰੰਗ ਨੂੰ ਕਿਵੇਂ ਉਤਾਰ ਸਕਦੇ ਹੋ। ਚਲੋ ਫਿਰ ਆਪਾਂ ਕਰਦੇ ਹਾਂ ਸਟਾਰਟ। ਹਾਂਜੀ, ਆਹ ਹਰੀ ਚੁੰਨੀ ਦਾ ਰੰਗ ਲੱਗ ਗਿਆ ਸੀਗਾ। ਸੂਟ ਨਵਾਂ ਸੀ ਤੇ ਚੁੰਨੀ ਨੂੰ ਡਾਈ ਕਰਵਾਈ ਸੀ ਤੇ ਸੁੱਕਾ ਹੀ ਰੰਗ ਲੱਗੀ ਗਿਆ। ਤੁਸੀਂ ਵੇਖ ਸਕਦੇ ਹੋ ਕਮੀਜ਼ ਤੇ ਹਰਾ ਰੰਗ ਲੱਗ ਚੁੱਕਿਆ ਪਿੱਛੇ। ਇਹਨੂੰ ਕੱਢਣ ਵਾਸਤੇ ਤੁਸੀਂ ਰੰਗ ਕਾਟ ਲੈ ਲੈਣਾ। ਦੇਖੋ, ਟੱਬ ਦੇ ਵਿੱਚ ਆਪਾਂ ਪਾਣੀ ਪਾਇਆ।
2 ਲੀਟਰ ਪਾਣੀ ਪਾਣਾ, 2-3 ਲੀਟਰ। ਤੇ ਹਾਂ, ਠੀਕ ਹੈ, ਦੋ, ਹਾਂ, ਦੋ ਕੁ ਚਮਚੇ ਪਾਣੇ ਬਸ।
ਹਾਂਜੀ, ਇਹਦੇ ਵਿੱਚ ਥੋੜਾ ਕੁ ਰੰਗ ਕਾਟ ਪਾ ਕੇ ਇਸ ਤੋਂ ਬਾਅਦ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਹਾਂ, ਇੰਨਾ ਕੁ ਤੁਸੀਂ ਇਹਦੇ ਵਿੱਚ ਰੰਗ ਕਾਟ ਪਾ ਲੈਣਾ, ਚੰਗੀ ਤਰ੍ਹਾਂ ਕਰ ਲੈਣਾ ਮਿਕਸ।
ਮਿਕਸ ਕਰ ਇਹਨੂੰ ਸਵਾਰ ਕੇ। ਬਸ ਬਸ, ਰੰਗ ਉਤਰ ਜਾਏਗਾ ਸਾਰਾ, ਨਹੀਂ ਤੇ ਸੂਟ ਨਾਲ। ਚੰਗੀ ਤਰ੍ਹਾਂ ਐ ਮਿਕਸ ਕਰ ਇਹਨੂੰ ਸਵਾਰ।
ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ।
ਇਹਨੂੰ ਪੂਰੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਜਿਹੜਾ ਰੰਗ ਕਾਟ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜੇ।
ਵੀ ਅੱਧਾ ਘੰਟਾ।
ਕਿਸੇ ਵੀ ਸੂਟ ਤੇ ਜਾਂ ਚੁੰਨੀ ਤੇ ਰੰਗ ਲੱਗ ਜੇ ਤਾਂ ਤੁਸੀਂ ਰੰਗ ਕਾਟ ਲੈ ਕੇ ਇਸ ਤੋਂ ਬਾਅਦ ਉਹਨੂੰ ਪਾਣੀ 'ਚ ਚੰਗੀ ਤਰ੍ਹਾਂ ਭੇ ਕੇ ਐਦਾਂ ਸੂਟ ਨੂੰ ਜਿਹਤੇ ਵੀ ਰੰਗ ਲੱਗਿਆ ਉਹਨੂੰ ਅੱਧੇ ਘੰਟਾ ਜਾਂ ਘੰਟੇ ਲਈ ਭੇ ਕੇ ਰੱਖ ਦੇਣਾ। ਤੇ ਤੁਸੀਂ ਵੇਖੋਗੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੇ ਰੰਗ ਤੁਹਾਡਾ ਐਵੇਂ ਮਿੰਟਾਂ ਦੇ ਵਿੱਚ।
ਹਾਂਜੀ, ਕਮੀਜ਼ ਭਿੱਜੇ ਨੂੰ ਆਪਣੇ ਅੱਧੇ ਘੰਟੇ ਤੋਂ ਉੱਪਰ ਹੋ ਚੁੱਕਿਆ ਹੈ। ਦੇਖੋ, ਸਾਰਾ ਕਲਰ ਉਤਰ ਗਿਆ। ਇਸ ਤੋਂ ਬਾਅਦ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਇੱਦਾਂ ਮਸਲਾਂਗੇ ਜਿੱਥੇ ਜਿੱਥੇ ਆਪਣੇ ਕਲਰ ਲੱਗਿਆ ਸੀ ਤੇ ਗਲੇ ਤੇ ਲੱਗਿਆ ਹੋਇਆ ਸੀ। ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਮਸਲਣਾ। ਇਹ ਤੋਂ ਬਾਅਦ ਚੰਗੀ ਤਰ੍ਹਾਂ ਮਸਲਣ ਤੋਂ ਬਾਅਦ ਇਹਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਕੱਢਣਾ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਹਾਂਜੀ, ਤੁਸੀਂ ਵੇਖੋ ਆਪਣੇ ਪਾਣੀ ਦਾ ਕਲਰ ਚੇਂਜ ਹੋ ਚੁੱਕਿਆ, ਹਰਾ ਰੰਗ ਆ ਗਿਆ ਪਾਣੀ ਦੇ ਵਿੱਚ। ਹਾਂਜੀ, ਇਸ ਤੋਂ ਬਾਅਦ ਇਹਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਇੱਦਾਂ ਧੋ ਲੈਣਾ ਤਾਂ ਝੱਲ ਲੈਣਾ ਮਤਲਬ। ਤੁਸੀਂ ਵੇਖੋ ਕਲਰ ਜਿਹੜਾ ਸਾਰਾ ਉਤਰ ਚੁੱਕਿਆ। ਹਾਂਜੀ, ਇਸ ਤੋਂ ਬਾਅਦ ਆਪਾਂ ਇਹਨੂੰ ਨਿਚੋੜਾਂਗੇ। ਨਿਚੋੜਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਛੰਡਾਂਗੇ ਕੱਪੜੇ ਨੂੰ। ਹਾਂਜੀ, ਤੇ ਇਹਨੂੰ ਆਪਾਂ ਛਾਵੇਂ ਹੀ ਸੁਕਾਉਣਾ ਗਾ, ਇਹਨੂੰ ਆਪਾਂ ਧੁੱਪੇ ਨਹੀਂ ਸੁਕਾਵਾਂਗੇ ਕਿਉਂਕਿ ਧੁੱਪੇ ਸੁਕਾਉਣ ਨਾਲ ਇਹਦਾ ਕਲਰ ਉੱਡ ਜਾਏਗਾ। ਇਹਨੂੰ ਆਪਾਂ ਛਾਂ ਦੇ ਵਿੱਚ ਹੀ ਸੁਕਾਵਾਂਗੇ। ਹਾਂਜੀ, ਇੱਦਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਛੰਡਾਂਗੇ। ਇਸ ਤੋਂ ਬਾਅਦ ਇਹਨੂੰ ਆਪਾਂ ਛਾਵੇਂ ਸੁੱਕਣਾ ਪਾ ਦਾਂਗੇ। ਹਾਂਜੀ, ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ।
ਚੈਨਲ।
ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you so much.